ਉਸਿੱਕ ਦੱਸਣ ਲੱਗੇ ਤੇ ਬਾਬਾ ਜੀ ਸਾਹਿਬ ਨੇ ਪੁੱਛਿਆ ਤਾਂ 101 ਅਖੰਡ ਪਾਠ ਕਦੋਂ ਹੋਣਾ ਜਦੋਂ ਤਰੀਕ ਤੁਸੀਂ ਦੱਸਿਓ ਹਾਂ ਫੇਰ ਜੱਗ ਫੇਰ ਜੱਗ ਕਰਨਾ ਤਾਂ ਕਹਿੰਦਾ ਅਪਾ ਜੱਗ ਕਰਾਂਗੇ ਤੇ ਸੀ ਕਿ ਹੋਰੀਆਂ ਇਹਨਾਂ ਨੇ ਬਾਦ ਬਾਬਾ ਚਲੇ ਗਏ ਹਾਂਜੀ ਬਾਕੀ ਵੀ ਉੱਠ ਕੇ ਚਲੇ ਗਏ ਜੀ ਬੇਟਾ ਬਾਬਾ ਦਾ ਸਾਡੇ ਉਰੇ ਦੁੱਧਣ ਕਿਆ ਕਰਦਾ ਹੁੰਦਾ ਉਹ ਹਾਂਜੀ ਉਹ ਮੈਨੂੰ ਕਹਿੰਦਾ ਕਹਿੰਦਾ 70 60 ਮਗਾਂ ਹਾਂਜੀ ਕਹਿੰਦਾ ਬਾਬਾ ਜੀ ਨੇ ਕਹਿੰਦਾ ਕਿੱਡਾ ਪੰਗਾ ਛੇੜ ਕੇ ਰੱਖਦਾ ਕਹਿੰਦਾ ਇੰਨਾ ਕਿਉ ਕਿਤੇ ਤੇ ਆਉ ਹਾਂਜੀ ਮਹਾਰਤ ਨੂੰ ਗਾਦਾ ਬਿਕਰ ਪੈ ਗਿਆ ਉਹਨਾਂ ਨੇ ਕਿਹਾ ਉਹਨਾਂ ਨੇ ਆਪੇ ਕਰ ਦੇਣਾ ਪੈਦਾ ਹਾਂਜੀ ਕਹਿੰਦਾ ਯਾਰ ਬਹੁਤ ਕਿਉ ਲਾ ਜਣਾ ਇੱਥੇ ਤਾਂ ਹਜ਼ਾਰਾਂ ਸੰਗ ਦਾ ਆ ਜਾਣੀ ਹੈ ਦੇਸੀ ਕਿਉ ਕਿਤੇ ਤੇ ਆਉ ਇਹਨਾਂ ਜਲੇਬੀਆਂ ਬਣਾਉਣੀਆਂ ਸੀਗੀਆਂ ਜਲੇਬੀਆਂ ਬਣਾਉਣੀਆਂ ਬਸ ਕਹਿੰਦਾ ਮਾ ਆਪੇ ਕਰ ਦੇਣਾ ਉਹਨਾਂ ਨੇ ਚੱਲ ਜਿਐਨੇ ਕਿ 5 ਦਿਨ ਲੰਘ ਗਏ ਹਾਂਜੀ ਉਹਨੇ ਸ਼ੰਕਾ ਕਰੀ ਇਹ ਗੱਲ ਦੀ ਕਿ ਕਿਤੇ ਤੇ ਆਉ ਅ ਮੈਂ ਤੜਕੇ 4 ਵਜੇ ਡਿਊਟੀ ਲਾ ਕੇ ਮੈਂ ਆਪਣੇ ਕੰਮਰੇ ਜਨੇਤ ਨੇ ਇਤਨਾ ਕਰਦਾ ਹਾਂ ਹਾਂਜੀ ਉਹ ਬਾਬਾ ਦੁੱਧ ਰਿਟਕਦਾ ਹੁੰਦਾ ਤੜਕੇ ਨੂੰ ਆਕੇ 3 ਵਜੇ ਸ਼ੁਰੂ ਕਰ ਜਾਂਦਾ ਹਾਂਜੀ ਉਹ ਆਇਆ 4:30 4:45 5 ਵਜੇ ਮੈਨੂੰ ਆਕੇ ਦਰਵਾਜ਼ਾ ਖੜਕਾਉਣ ਲੱਗ ਗਿਆ ਜੀ ਮੈਂ ਕਿਹਾ ਕੁੰਡਾ ਖੋਲ ਕੁੰਡਾ ਮਾ ਕੀ ਹੋ ਗਿਆ ਕਹਿੰਦਾ ਓਰੇ ਆ ਜੀ ਮੈਨੂੰ ਲੈ ਗਿਆ ਭਾਈ ਉਹ ਤੌਲੇ ਹੁੰਦੇ ਤੌਲੀਆਂ ਚ ਦੁੱਧ ਰਿਟਕਦੇ ਇਹਦੇ ਉਹ ਛੋਟੀਆਂ ਮਧਾਨੀਆਂ ਤੇ ਦੋ ਰੱਖੀਆਂ ਸਾਡੀਆਂ ਜੀ ਮੈਨੂੰ ਕਹਿੰਦਾ ਵੀ ਆ ਮਧਾਨੀ ਚੱਕ ਕੇ ਦੇਖ ਮੈਂ ਕਰੰਟ ਮਾਰਦੀ ਐ ਕਹਿੰਦਾ ਨਾ ਨਾ ਤੂੰ ਚੱਕ ਤਾਂ ਸਹੀ ਮੈਂ ਚੱਕ ਲਈ ਕਹਿੰਦਾ ਤੌਲੇ ਚ ਹੱਥ ਪਾ ਕੇ ਦੇਖ ਜੀ ਜਦ ਮੈਂ ਹੱਥ ਪਾਇਆ ਉਹਨ ਲੱਸੀ ਉਹਨਸ ਆਹਰ ਮੱਖਣੇ ਭਰ ਗਿਆ ਸਾਰਾ ਹੀ ਮੱਖਣੇ ਮੈਨੂੰ ਕਹਿੰਦਾ ਕਹਿੰਦਾ ਹੁਣ ਨਾ ਫਿਕਰ ਕਰੋ ਕਹਿੰਦਾ ਯਾਰ ਕਹਿੰਦਾ ਬਾਬਾ ਜੀ ਦਾ ਬਹੁਤ ਕਰਾਮਾਤ ਕਹਿੰਦਾ ਲੱਸੀ ਰਹੀ ਉਹਨੇ ਕਿ ਜ਼ਹਰਾ ਤੋ ਉਦ ਮੱਖਣ ਘੇਲੇ ਭਰ ਗਿਆ ਮੈਂ ਤੈਨੂੰ ਦਿਖਾਇਆ ਵੀ ਤੂੰ ਚਿੰਤਾ ਕਰ ਵੀ ਚਿੰਤਾ ਨਾ ਕਰ ਸਾਰਾ ਕੋ ਕਰਿਆ ਪੈਸਾ ਦਾ ਇਹ ਫੇਰ ਉਹ ਕਹਿੰਦਾ ਵੀ ਬਈ ਬੰਦਾ ਮਲਾ ਬਹੁਤ ਚਾਹਦੀ ਹੈ ਬਾਬਾ ਜੀ ਤਨੀ ਮੇਰੇ ਕਹਿਣ ਦਾ ਮਤਲਬ ਉਹਨਾਂ ਨੇ ਸਭ ਕੁਝ ਹੋਣੀ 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 ਉਹਨਾਂ ਨੇ ਕਰਿਆ ਸੁੰਦੇ ਇੱਛਾ ਹੋਂ ਤੇਰੀਆਂ